ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਆ ਅਠਾਈ ਨੰਬਰ ਵਾਰਡ ਆ, ਆ ਦਸ ਨੰਬਰ ਕਮਰਾ ਵੀਰੇ। ਆ ਦਸ ਨੰਬਰ ਕਮਰੇ ਦੇ ਜਿਹੜੇ ਏਸੀ ਲੱਗੇ ਆ, ਸਿਰਫ ਨਾਮ ਦੇ ਏਸੀ ਲੱਗੇ ਹੋਏ ਆ ਜੀ। ਆ ਪੇਸ਼ੈਂਟ ਦੀ ਹਾਲਤ ਦੇਖ ਲਓ, ਕਿੰਨਾ ਪੇਸ਼ੈਂਟ ਪਏ ਆ। ਬਿਲਕੁਲ ਵੀ ਕੇਅਰ ਨਹੀਂ ਹੈਗੀ ਇੱਥੇ, ਬਿਲਕੁਲ ਵੀ ਕੇਅਰ ਨਹੀਂ ਹੈਗੀ। ਇਹ ਸੈਕਿੰਡ ਏਸੀ ਲੱਗਿਆ, ਇਹਦੀ ਹਾਲਤ ਦੇਖੋ, ਜਮਾਂ ਖਸਤਾ ਹੋਈ ਪਿਆ ਜੀ। ਇਹ ਪੇਸ਼ੈਂਟ ਆ ਸਾਹਮਣੇ ਜੀ, ਬਿਲਕੁਲ ਕੇਅਰ ਨਹੀਂ ਹੋ ਰਹੀ ਪੇਸ਼ੈਂਟ ਦੀ। ਭਾਈ ਸਾਹਿਬ, ਦੱਸਿਓ, ਇੱਧਰ ਤੁਹਾਨੂੰ ਕੀ ਫੈਸਿਲਿਟੀ ਮਿਲ ਰਹੀ ਹੈ ਇੱਧਰੋਂ ਵਾਰਡ 'ਚ ਜੀ?
ਬੁਰਾ ਹਾਲ ਹੈ ਜਮਾਂ, ਸੇਕ ਮਾਰੀ ਜਾਂਦਾ, ਕੋਈ ਏਸੀ ਨਹੀਂ ਚੱਲਦਾ, ਲੈਣਾ ਦੇਣਾ ਨਾ ਕੋਈ ਬਾਰੀ ਆ ਕਮਰੇ 'ਚ, ਧੁੱਪ ਆਉਂਦੀ ਹੈ, ਧੁੱਪ ਨਾਲ ਬੁਰਾ ਹਾਲ ਆ, ਨਾ ਕੋਈ ਗੱਲ ਸੁਣਦਾ ਛੇਤੀ। ਕਹਿ ਕੇ ਆਉਣੇ ਆ, ਚਾਰ ਚਾਰ ਵਾਰੀ ਜਾਣਾ ਪੈਂਦਾ ਕਹਿਣ ਸਟਾਫ ਨੂੰ, ਕੋਈ ਆਉਂਦਾ ਹੀ ਨਹੀਂ ਛੇਤੀ।
ਠੀਕ ਹੈ ਜੀ। ਜਿਹੜੇ ਏਸੀ ਲੱਗਿਆ ਫਿਰ ਇਹ ਨਾਮ ਦੇ ਲੱਗੇ ਜੀ?
ਨਾਮ ਦੇ ਹੀ ਲੱਗੇ, ਅਸੀਂ ਤਾਂ ਵੀਹ ਵਾਰੀ ਉਹ ਤਾਰਾਂ ਲਾ ਕੇ ਵੇਖ ਲਈਆਂ, ਕਹਿੰਦੇ ਨਹੀਂ ਲਾਉਣੀਆਂ, ਨਹੀਂ ਚਲਾਉਣਾ, ਇਹ ਜਮਾਂ ਚੱਲਦੇ ਨਹੀਂ ਇਹ, ਕੂਲਰ ਲਾਏ ਤਾਂ ਹੈ ਤੁਹਾਡੇ ਵਾਸਤੇ।
ਠੀਕ ਹੈ ਜੀ। ਵੀ ਜੀ ਦੱਸਿਓ, ਇੱਥੇ ਤੁਹਾਨੂੰ ਕੀ ਕੀ ਮਿਲ ਰਿਹਾ ਫੈਸਿਲਿਟੀ ਇੱਥੇ ਜੀ?
ਉੱਪਰ ਗਰਮੀ ਬੜੀ ਲੱਗਦੀ ਵੇ, ਘਬਰਾਹਟ ਹੋਈ ਜਾਂਦੀ ਹੈ।
ਠੀਕ ਹੈ ਜੀ। ਜਿਹੜੇ ਏਸੀ ਲੱਗੇ ਇੱਥੇ, ਉਹ ਚੱਲ ਨਹੀਂ ਰਹੇ ਜੀ?
ਉਹ ਤਾਂ ਬੰਦ ਪਏ ਉੱਧਰ।
ਠੀਕ ਹੈ ਜੀ। ਜਦੋਂ ਤੁਸੀਂ ਸਵਾਲ ਕਰਦੇ ਹੋ, ਕੋਈ ਕੀ ਸਵਾਲ ਕਰਦੇ ਆ ਤੁਹਾਨੂੰ?
ਕੋਈ ਨਹੀਂ, ਅਸੀਂ ਸਾਨੂੰ ਤਾਂ ਅਸੀਂ ਤਾਂ ਬਿਮਾਰੀ 'ਚ ਫਸੇ ਫਿਰਨੇ ਆ। ਕਦੀ ਮੁੰਡੇ ਇੱਧਰ ਭੱਜੇ ਜਾਂਦੇ ਨੇ, ਕਦੀ ਇੱਧਰ ਭੱਜੇ ਜਾਂਦੇ ਨੇ।
ਠੀਕ ਹੈ ਜੀ, ਠੀਕ ਹੈ।
ਕੋਈ ਸੋਝੀ ਨਹੀਂ ਆਉਂਦੀ ਸਾਨੂੰ, ਐਡਾ ਵੱਡਾ ਹਸਪਤਾਲ ਹੈ।
ਮਤਲਬ ਇਹ ਨਾਮ ਦਾ ਹੀ ਸਟਾਫ ਹੈ ਜੀ ਇੱਥੇ ਜਿੰਨਾ ਵੀ ਹੈ?
ਹਾਂਜੀ ਹਾਂਜੀ।
ਠੀਕ ਹੈ ਜੀ।
ਅਸੀਂ ਦੂਰ ਦੇ ਇਲਾਕੇ 'ਚੋਂ ਆਏ ਆ।
ਅੱਛਾ ਜੀ।
ਸਾਨੂੰ ਇੱਥੇ ਹਸਪਤਾਲ ਦੀ ਸਮਝ ਨਹੀਂ ਲੱਗਦੀ।
ਠੀਕ ਹੈ ਜੀ।
ਤੇ ਗਰਮੀ ਬਹੁਤ ਜ਼ਿਆਦੀ ਹੈ।
ਠੀਕ ਹੈ ਜੀ। ਆਹ ਦੇਖੋ ਜੀ, ਬਾਰੀਆਂ ਤੋਂ ਪੂਰਾ ਸੇਕ ਆਈ ਜਾਂਦਾ ਹੈਗਾ। ਇਹ ਪੂਰੇ ਦਾ ਪੂਰਾ ਰੂਮ ਜਿਹੜਾ ਬੰਦ ਕੀਤਾ ਜੀ, ਪੂਰੇ ਦਾ ਪੂਰਾ, ਏਸੀ ਵਗੈਰਾ ਕੋਈ ਨਹੀਂ ਚੱਲ ਰਿਹਾ ਇੱਥੇ।